ਪੰਚ kotla mehar singh wala। ਕੱਲ੍ਹ ਜਦੋਂ ਪੁਲਿਸ ਨੇ ਤਲਾਸ਼ੀ ਲਈ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਅੱਗੇ ਬਰਾਂਡਾ ਬਣਿਆ ਹੋਇਆ ਜੀ, ਜੋ ਕਿ ਦਰਬਾਰ ਸਾਹਿਬ ਦੇ ਵਿੱਚ ਹੀ ਕਵਰ ਆ ਜੀ। ਉਸ ਬਰਾਂਡੇ ਦੇ ਵਿੱਚ ਇੱਕ ਸਾਈਡ ਤੇ ਇੱਕ ਅਲਮਾਰੀ ਪਈ ਸੀਗੀ ਜੀ, ਜਿਹਦੇ ਵਿੱਚੋਂ ਇਹ ਜਿਹੜਾ ਇਤਰਾਜ਼ਯੋਗ ਸਮੱਗਰੀ ਬਾਬੇ ਦੀ ਮਿਲੀ ਆ। ਉਹਦੇ ਵਿੱਚ ਤੰਬਾਕੂ ਜਰਦਾ ਕਹਿ ਸਕਦੇ ਆ ਜੀ ਉਹ, ਤੇ ਇੱਕ ਇਹਦੇ ਨਾਲ ਕਲੀ ਵਰਤਦੇ ਆ ਜੀ, ਮਾਲਾ ਡੀ ਦੀਆਂ ਗੋਲੀਆਂ ਤੇ ਹੋਰ ਸਿਹਤ ਸੰਬੰਧੀ ਜਿਹੜੀਆਂ ਚੀਜ਼ਾਂ ਉਹ ਬਰਾਮਦ ਹੋਈਆਂ।
ਸਿੰਘ ਕਾਲਾ ਸਰ, ਜਲੌਰ ਸਿੰਘ ਸਰ।
ਪਿਤਾ ਦਾ ਨਾਂ ਜੀ?
ਜਿਹੜਾ ਆਹ ਘਟਨਾ ਵਾਪਰੀ ਹੈਗੀ ਹੈ, ਤੁਸੀਂ ਉਹਨਾਂ ਨੂੰ ਲੈ ਕੇ ਆਏ ਸੀਗੇ ਤੇ ਕਿੰਨੇ ਟਾਈਮ ਤੋਂ ਤੁਸੀਂ ਜਾਣਦੇ, ਇਹਦੇ ਸੰਬੰਧ ਥੋੜੀ ਜਾਣਕਾਰੀ ਦੇ ਦਿਓ ਜੀ।
ਸਰ, ਅਸੀਂ 8 ਸਾਲ ਤੋਂ ਜਾਣਦੇ ਸੀਗੇ ਉਹਨਾਂ ਨੂੰ, 7-8 ਸਾਲ ਤੋਂ, ਠੀਕ ਹੈ। ਤੇ ਸਾਨੂੰ ਯਾਨੀ ਕਿ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਸੀਗਾ ਉਹਨਾਂ ਨੇ ਸਾਨੂੰ ਵੀ, ਅਸੀਂ ਤਾਂ ਉਹ ਚੱਕਰ 'ਚ ਰਹਿ ਗਏ ਸਰ। ਸਾਨੂੰ ਉਹਦਾ ਸਹੀ ਰੂਪ ਦਾ ਪਤਾ ਨਹੀਂ ਲੱਗਾ ਗਾ। ਜੇ ਸਾਨੂੰ ਸਹੀ ਰੂਪ ਦਾ ਉਹਦਾ ਪਤਾ ਲੱਗ ਜਾਂਦਾ ਤੇ ਅਸੀਂ ਬੱਚਿਆਂ ਨੂੰ ਕਦੇ ਵੀ ਉਹਦੇ ਕੋਲੇ ਨਹੀਂ ਭੇਜਦੇ ਸੀ। ਸਾਨੂੰ ਤਾਂ ਇਹ ਸੀਗਾ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੀ ਜੋੜਿਆ ਸੀਗਾ, ਬਾਣੀ ਨਾਲ ਜੋੜੇ ਸੀਗੇ ਬੱਚੇ।
ਤੁਹਾਨੂੰ ਹੁਣ ਕੀ ਪਤਾ ਲੱਗਿਆ?
ਸੁਬਾਹ ਸਦਿਆਂ ਉੱਠਦੇ ਸੀਗੇ, ਰਹਿਰਾਸ ਕਰਨ ਜਾਂਦੇ ਸੀਗੇ ਜੀ। ਤੇ ਸਾਨੂੰ ਉਹਦੀਆਂ ਯਾਨੀ ਕਿ ਹਰਕਤਾਂ ਦਾ ਇਹ ਪਤਾ ਨਹੀਂ ਲੱਗਾ। ਹੁਣ ਜਦੋਂ ਪੁਲਿਸ ਨੇ ਕਾਰਵਾਈ ਕੀਤੀ ਹੈ ਸਰ, ਉਹਦੇ ਬੈਗ ਦੇ ਵਿੱਚੋਂ ਸਮਾਨ ਮਿਲਿਆ ਜੋ, ਤਾਂ ਉਹ ਤਾਂ ਸਰ ਵੇਖਣ ਯੋਗ ਨਹੀਂ ਹੈਗਾ ਗਾ।
ਕੀ ਸਮਾਨ ਮਿਲਿਆ ਜੀ?
ਸਮਾਨ ਸਰ ਆਪਣਾ ਹੈਗੀਆਂ ਇਹ ਸੈਕਸ ਬਾਰੇ ਆ, ਕੋਈ ਗੋਲੀਆਂ ਗਾਲੀਆਂ ਸਰ, ਬਹੁਤ ਕੁਛ ਹੋਰ ਮਿਲਿਆ ਉਹਦੇ। ਜਰਦਾ ਮਿਲਿਆ ਸਰ, ਜਰਦਾ ਵੀ ਮਿਲਿਆ ਸਰ ਉਹਦੇ।
ਇਹ ਬੈਗ ਕਿਹਦਾ ਸੀਗਾ ਜੀ?
ਸਰ ਉਹਦਾ ਹੀ ਸੀਗਾ ਜੀ,
ਕੀ ਨਾਮ ਸੀ? ਨਾਮ ਬੋਲੋ ਨਾ ਉਹਨਾਂ ਦਾ।
ਹਰਿੰਦਰਪਾਲ ਸਿੰਘ ਸੀਗਾ ਜੀ ਉਹਦਾ ਨਾਂ।
ਇਹ ਜਿਹੜਾ ਬੈਗ
ਸਾਨੂੰ ਦੱਸਣ ਦੇ ਵਿੱਚ ਆ ਹਰਿੰਦਰ ਹੋ ਸਕਦਾ ਸਰ, ਨਾ ਉਹਦਾ ਕੋਈ ਹੋਰ ਹੋਵੇ, ਹਰਿੰਦਰਪਾਲ ਸਿੰਘ ਦੱਸਿਆ ਸੀਗਾ ਇਹਨਾਂ ਨੇ ਸਰ।
ਗੁਰਪ੍ਰੀਤ ਸਿੰਘ ਜੀ। ਤੇ ਮਤਲਬ ਕਿ ਬਾਬਾ ਜੀ ਜੋ ਵੀ ਮਤਲਬ ਕਿ ਕੱਲ ਮੋਗਾ ਤੋਂ ਮਤਲਬ ਕਿ ਸਭ ਤੋਂ ਪਹਿਲਾਂ ਜੀ ਮੇਰੇ ਘਰ ਆਏ ਸੀਗੇ ਜੀ, ਤੇ 15-20 ਮਿੰਟ ਮਤਲਬ ਕਿ ਬੈਠੇ, ਜਿਹਦੇ ਵਿੱਚ ਵੀ ਮਤਲਬ ਕਿ ਸੇਵਾਦਾਰ ਸੀਗੇ, ਮੇਰੀ ਸਿਸਟਰ ਰਾਜਪਾਲ ਕੌਰ ਵੀ ਸੀਗੀ ਜੀ। ਬਾਬਾ ਜੀ ਕੋਲੇ ਇੱਕ ਮਤਲਬ ਕਿ ਪੇਪਰ ਦੇ ਵਿੱਚ ਵਲੇਟਾ ਹੋਇਆ ਤਿੱਖਾ ਹਥਿਆਰ ਸੀਗਾ ਵੀ ਇੱਕ ਕਾਪੇ ਦੀ ਤਰ੍ਹਾਂ ਸੀਗਾ ਜੀ। ਖੋਲ ਕੇ ਤਾਂ ਉਹਨਾਂ ਨੇ ਸਾਨੂੰ ਨਹੀਂ ਫਿਲਹਾਲ ਦਿਖਾਇਆ, ਪਰ ਉਹ ਦੇਖਣ ਵਿੱਚ ਲੱਗ ਰਿਹਾ ਸੀ ਵੀ ਜਿੱਦਾਂ ਵੀ ਮਤਲਬ ਕਿ ਇੱਕ ਕਾਪਾ ਹੈ। ਮੇਰੇ ਪੁੱਛਣ ਤੇ ਵੀ ਮੈਂ ਉਹਨਾਂ ਨੂੰ ਪੁੱਛਿਆ ਵੀ ਬਾਬਾ ਜੀ ਇਹਦੇ ਵਿੱਚ ਕੀ ਚੀਜ਼ ਆ? ਉਹ ਕਹਿੰਦੇ ਵੀ ਇਹਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਖੰਡਾ ਹੈ, ਜੋ ਕਿ ਮਤਲਬ ਕਿ ਧੌਣਾ ਕੱਟ ਦਿੰਦਾ ਜੀ।
ਤੇ ਉਹਨਾਂ ਨੇ ਆਹ ਰਿਜ਼ਲਟ ਸਾਡੇ ਸਾਹਮਣੇ ਕਰਤਾ, ਪਰ ਸਾਨੂੰ ਪਤਾ ਨਹੀਂ ਸੀਗਾ ਕਿਉਂਕਿ ਪਹਿਲਾਂ ਵੀ ਇੱਕ ਨਾ ਇੱਕ ਸੰਦ ਰੱਖਦੇ ਹੁੰਦੇ ਸੀ ਕੋਲ। ਅਸੀਂ ਤਾਂ ਆਖਿਆ ਵੀ ਕਿਤੇ ਪਹਿਲਾਂ ਦੀ ਤਰ੍ਹਾਂ ਵੀ ਵੈਸੇ ਹੀ ਕੋਈ ਚੀਜ਼ ਲੈ ਕੇ ਆਏ ਆ ਵੀ ਆਪਦੀ ਸੇਫਟੀ ਵਾਸਤੇ ਜਾਂ ਵੈਸੇ ਮਤਲਬ ਕਿ।
ਇਹ ਜਦੋਂ ਘਟਨਾ ਵਾਪਰੀ ਆ ਉਸ ਤੋਂ ਪਹਿਲਾਂ ਤੁਹਾਡੇ ਘਰੇ ਆਏ ਸੀਗੇ?
ਹਾਂਜੀ, ਇਹ ਉਸ ਤੋਂ ਪਹਿਲਾਂ ਦੀ ਗੱਲ ਹੈ ਜੀ।
ਕਿੰਨੇ ਵਜੇ ਦਾ ਟਾਈਮ
ਉਦੋਂ 10:30 10:45 ਦੇ ਕਰੀਬ ਦਾ ਟਾਈਮ ਹੈ ਜੀ ਇਹ। ਮਤਲਬ ਕਿ ਮੁੜ ਕੇ ਜਿਹੜੀ ਜਗ੍ਹਾ ਤੇ ਮਤਲਬ ਕਿ ਉਹਨਾਂ ਦਾ ਕਤਲ ਕੀਤਾ ਗਿਆ ਵੀ ਉੱਥੇ ਚਲੇ ਗਏ ਜੀ ਉਹ।
ਰਾਤ ਨੂੰ 10:30 11 ਵਜੇ ਤੇ ਕਿ ਦਿਨ ਦਾ?
ਹਾਂਜੀ, ਰਾਤ ਦੇ।
ਉਦੋਂ ਤੁਹਾਡੇ ਘਰੇ ਆਏ ਸੀ ਪਹਿਲਾਂ?
ਹਾਂਜੀ, 10 ਮਿੰਟ 15 ਮਿੰਟ ਰੁਕੇ ਜੀ ਮੇਰੇ ਘਰ, ਤੇ ਇਸ ਤੋਂ ਬਾਅਦ ਉਹਨਾਂ ਨੇ ਆਹ ਘਟਨਾ ਵਾਪਰ ਗਈ, ਮਤਲਬ ਕਿ ਉਸੇ ਹੀ ਹਥਿਆਰ ਨਾਲ ਵੀ ਉਹਨਾਂ ਦੇ ਕਤਲ ਕਰ ਦਿੱਤਾ।
ਜਿਹੜਾ ਉੱਥੋਂ ਮੌਕੇ ਤੋਂ ਬਰਾਮਦ ਹੋਇਆ?
ਹਾਂਜੀ ਹਾਂਜੀ।
ਉਹੀ ਹਥਿਆਰ ਸੀਗਾ? ਉਦੋਂ ਤੁਸੀਂ ਉਹਨਾਂ ਨੂੰ ਕੋਈ ਆਪਦੇ ਹੋਰ ਪਰਿਵਾਰ ਦੇ ਮੈਂਬਰਾਂ ਨੂੰ ਇਹ ਗੱਲ ਨਹੀਂ ਕਹੀ ਵੀ ਇਹ ਕੋਲੇ ਕਾਪਾ ਗੋਲੇ ਤੁਸੀਂ?
ਨਹੀਂ ਜੀ, ਉਹ ਪਹਿਲਾਂ ਵੀ ਮਤਲਬ ਕਿ ਜਿਵੇਂ ਗੜਾਸੀ ਹੋ ਗਈ ਜਾਂ ਮਤਲਬ ਕਿ ਖੁੰਡੀ ਹੋ ਗਈ ਐਰਾ ਵਗੈਰਾ ਅਸੀਂ ਮਤਲਬ ਕਿ ਰੱਖਦੇ ਹੁੰਦੇ ਸੀਗੇ ਜੀ, ਵੀ ਛੋਟੇ ਹਥਿਆਰ, ਮਤਲਬ ਕਿ ਸਾਨੂੰ ਪਤਾ ਨਹੀਂ ਸੀਗਾ ਵੀ ਮਤਲਬ ਕਿ ਕਿਉਂ ਰੱਖਦੇ ਤੇ ਕਿਵੇਂ ਰੱਖਦੇ ਆ।
ਵਿਸ਼ਵਾਸ ਹੀ ਇੰਨੇ ਬਣਾਏ ਬੈਠੇ ਸੀਗੇ।
ਹਾਂਜੀ, ਇੰਨਾ ਵਿਸ਼ਵਾਸ ਬੱਝਾ ਹੋਇਆ ਸੀਗਾ ਸਾਡਾ ਉਹਨਾਂ ਤੇ ਵੀ ਮਤਲਬ ਕਿ।
ਤੁਹਾਡੀ ਸਿਸਟਰ ਦੀ ਕਿੰਨੀ ਉਮਰ ਸੀਗੀ?
ਉਹਨਾਂ ਦੀ 30 ਸਾਲ ਦੀ ਉਮਰ ਸੀਗੀ ਜੀ, 31 ਦੇ ਕਰੀਬ ਸੀਗੇ ਜੀ, 30 31।
ਅੰਮ੍ਰਿਤ ਛਕਿਆ ਹੋਇਆ ਸੀ ਉਹਨਾਂ ਦਾ?
ਹਾਂਜੀ, ਅੰਮ੍ਰਿਤ ਛਕਿਆ ਹੋਇਆ ਸੀਗਾ ਜੀ।
ਅੰਮ੍ਰਿਤ ਤਾਂ ਸਾਰੇ ਬੱਚਿਆਂ ਦਾ ਸੀ।
ਹਾਂਜੀ, ਅੰਮ੍ਰਿਤ ਜਿੰਨੇ ਬੱਚੇ ਵੀ ਸੀਗੇ ਸਾਰਿਆਂ ਦਾ।
ਕਿੰਨੇ ਟਾਈਮ ਤੋਂ ਉਹ ਬਾਣੀ ਪੜ੍ਹਨ ਜਾਂਦੇ ਉਹਨਾਂ ਕੋਲ?
ਉਹਨਾਂ ਕੋਲੇ ਮਤਲਬ ਕਿ ਜੀ ਸਵੇਰ ਦੇ ਟਾਈਮ ਮਤਲਬ ਕਿ ਸਵੇਰੇ ਤੇ ਸ਼ਾਮ ਦੇ ਟਾਈਮ ਮਤਲਬ ਕਿ ਸਿਮਰਨ ਕਰਦੇ ਹੁੰਦੇ ਸੀਗੇ ਜੀ। ਤੇ ਉਹਦਾ ਪਤਾ ਨਹੀਂ ਜੀ, ਉਹਦੇ ਉਹਨਾਂ ਨੇ ਕਿਹਾ ਵੀ ਅਸੀਂ ਸੁਖਮਨੀ ਸਾਹਿਬ ਦੇ ਪਾਠ ਕਰਨੇ ਆ, ਵੀ ਮਤਲਬ ਕਿ ਅਸੀਂ 4:30 ਵਜੇ ਤੱਕ ਵੀ ਬਚੰਤ ਸਿੰਘ ਦੇ ਘਰੇ ਮਤਲਬ ਕਿ ਜਿੱਥੇ ਉਹਨਾਂ ਦੇ ਕਤਲ ਕੀਤੇ ਗਏ ਜੀ, ਵੀ ਉੱਥੇ ਉਹਨਾਂ ਨੂੰ ਪਤਾ ਨਹੀਂ ਕਿਹੜੇ ਬਹਾਨੇ ਨਾਲ ਲੈ ਕੇ ਗਏ ਵੀ ਉੱਥੇ ਜਾ ਕੇ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਕਰਨੇ।
4:30 ਵਜੇ ਤੱਕ।
ਇਸ ਜਿਹੜੀ
ਹੁਣ ਇਹ ਤਾਂ ਜੀ ਪਤਾ ਨਹੀਂ ਵੀ ਉਹਨਾਂ ਦੇ ਵਿੱਚ ਕੀ ਕਮੀ ਸੀ ਜਾਂ ਮਤਲਬ ਕਿ ਸਾਨੂੰ ਤਾਂ ਉਹਨਾਂ ਨੇ ਬਾਣੀ ਨਾਲ ਜੋੜਿਆ ਸੀ, ਸਾਨੂੰ ਐ ਚੰਗਾ ਮਹਿਸੂਸ ਹੁੰਦਾ ਸੀਗਾ ਵੀ ਅਸੀਂ ਗੁਰੂ ਵਾਲੇ ਬਣੇ ਆ ਜੀ, ਵੀ ਬਾਣੀ ਨਾਲ ਜੁੜ ਕੇ ਵੀ ਮਤਲਬ ਕਿ ਵੀ ਅਸੀਂ ਚੰਗੇ ਰਸਤੇ ਪਏ ਆ। ਵੀ ਸਾਨੂੰ ਇਹਦੇ ਵਿੱਚ ਕੋਈ ਰੀਜ਼ਨ ਨਹੀਂ ਪਤਾ ਲੱਗਾ ਵੀ ਉਹ ਸਾਡੇ ਬੱਚਿਆਂ ਨਾਲ ਵੀ ਇਦਾਂ ਕਿਉਂ ਕਰਨਾ ਚਾਹੁੰਦੇ ਸੀ ਤੇ ਕਿਉਂ ਕੀਤਾ ਜੀ।
ਦੋ ਕਾਰਨ ਹੋ ਸਕਦੇ ਜੀ ਇਹਨਾਂ ਦੇ।
ਜਿਹੜਾ ਇਹ ਪਾਠ ਕਰਦੇ ਸੀਗੇ, ਇਸ ਤੋਂ ਪਹਿਲਾਂ ਕਦੋਂ ਹੋਇਆ ਸੀ ਉੱਥੇ?
ਇਸ ਤੋਂ ਪਹਿਲਾਂ ਤਾਂ ਕਦੀ ਨਹੀਂ ਜਾਂਦੇ ਸੀ ਮਤਲਬ ਕਿ ਜੀ, ਪਹਿਲਾਂ ਤਾਂ ਗੁਰਦੁਆਰਾ ਸਾਹਿਬ ਪਾਠ ਕਰਦੇ ਹੁੰਦੇ ਸੀਗੇ ਜੀ। ਉੱਦਾਂ ਹੀ ਮਤਲਬ ਕਿ ਪਤਾ ਨਹੀਂ ਕਿਉਂ ਕਹਿੰਦੇ ਵੀ ਸਵੇਰੇ ਮਤਲਬ ਕਿ ਵੀ ਮਹੀਨਾ ਚੜ੍ਹਨਾ ਹੈਗਾ, ਵੀ ਅੱਜ ਰਾਤ ਨੂੰ ਆਪਾਂ ਸੁਖਮਨੀ ਸਾਹਿਬ ਦੇ ਪਾਠ ਕਰਨੇ।
ਤੁਸੀਂ ਜਿਵੇਂ ਤੁਹਾਡੀਆਂ ਸਿਸਟਰ ਸੀ ਤੁਹਾਡੀ ਜਾਂ ਬੱਚੇ ਛੋਟੇ ਹੀ ਸੀ ਕਹਿ ਸਕਦੇ ਉਮਰ ਦੇ, ਕੋਈ ਜ਼ਿਆਦਾ ਨਹੀਂ ਸੀਗੇ, ਵੀ ਤੁਸੀਂ ਇਹ ਮਹਿਸੂਸ ਨਹੀਂ ਕੀਤਾ ਵੀ ਰਾਤ ਨੂੰ ਅਸੀਂ ਆਪਦੇ ਬੱਚਿਆਂ ਨੂੰ ਜਾਂ ਆਪਦੇ ਭੈਣ ਭਰਾ ਨੂੰ ਇਕੱਲਿਆਂ ਨੂੰ ਭੇਜ ਰਹੇ ਹਾਂ ਵੀ ਸਾਨੂੰ ਨਾਲ ਜਾਣਾ ਚਾਹੀਦਾ?
ਹਾਂਜੀ।
ਇਹ ਉਸ ਟਾਈਮ ਤੁਸੀਂ ਮਹਿਸੂਸ ਨਹੀਂ ਕੀਤੀ ਇਹ ਗੱਲ?
ਨਹੀਂ ਜੀ, ਉਹ ਪਹਿਲਾਂ ਵੀ ਮਤਲਬ ਕਿ ਕਈ ਵਾਰ ਛੱਡਣ ਚਲੇ ਜਾਂਦੇ ਹੁੰਦੇ ਸੀਗੇ ਜੀ, ਮਤਲਬ ਕਿ ਪਹਿਲਾਂ ਉਹਨਾਂ ਨੂੰ ਛੱਡ ਕੇ ਵਾਪਸ ਆ ਜਾਂਦੇ ਸੀਗੇ ਜੀ।
ਪਹਿਲਾਂ ਵੀ ਇਹਨਾਂ ਕੋਲੇ ਰਹਿੰਦੇ ਸੀ।
ਪਰ ਉਸ ਦਿਨ ਉਹਨਾਂ ਨੇ ਇਹ ਕਿਹਾ ਸੀਗਾ ਵੀ ਇੱਥੇ ਇਹਨਾਂ ਨੇ ਵੀ ਮਤਲਬ ਕਿ ਰਾਤ ਤੋਂ ਲੈ ਕੇ ਵੀ ਸਵੇਰ ਦੇ 4 ਵਜੇ ਤੱਕ ਪਾਠ ਕਰ।
ਪਹਿਲਾਂ ਵੀ ਕਦੇ ਰਾਤ ਰਹੇ ਆ ਇੰਨੇ ਟਾਈਮ 'ਚ?
ਨਹੀਂ, ਰਾਤ ਪਹਿਲਾਂ ਨਹੀਂ ਕਦੀ ਇੰਨੇ ਰਹੇ, ਪਹਿਲਾਂ ਤਾਂ ਛੱਡ ਕੇ ਵਾਪਸ ਆ ਜਾਂਦੇ ਹੁੰਦੇ ਸੀਗੇ।
ਤੁਹਾਡੀ ਸਿਸਟਰ ਨੇ ਅੰਮ੍ਰਿਤ ਕਿੱਥੋਂ ਛਕਿਆ ਸੀ?
ਉਹ ਇਹ ਬਾਬਾ ਜੀ ਨੇ ਛਕਾਇਆ ਸੀਗਾ ਜੀ ਉਹਨਾਂ ਨੇ, ਗੁਰਦੁਆਰਾ ਸਾਹਿਬ ਜੀ ਛਕਾਇਆ ਸੀ, ਰਵਿਦਾਸ ਗੁਰਦੁਆਰਾ ਸਾਹਿਬ, ਪਿੰਡ ਗੁਰਦੁਆਰੇ।
ਕਿੱਥੋਂ ਛਕਿਆ ਸੀ? ਪਿੰਡ ਗੁਰਦੁਆਰੇ ਉੱਥੇ ਛਕਿਆ ਸੀਗਾ।
ਹਾਂਜੀ।
ਕਿੰਨੇ ਬੰਦੇ ਸੀ ਜਿਹੜੇ ਉਹ ਅੰਮ੍ਰਿਤ ਛਕਣ ਵਾਲਾ ਸੀ ਉਸ ਟਾਈਮ?
ਉਸ ਸਮੇਂ ਮੈਂ ਜੀ ਉਹਨਾਂ ਵਿੱਚ ਮੌਜੂਦ ਨਹੀਂ ਸੀਗਾ ਜੀ, ਤੇ ਜਿਹੜੇ ਟਾਈਮ ਮਤਲਬ ਕਿ ਉਹਨਾਂ ਨੂੰ ਅੰਮ੍ਰਿਤ ਛਕਾਇਆ ਗਿਆ।
ਜੀ ਬੋਲੋ।
ਥੋੜ੍ਹਾ।
ਬਚੰਤ ਸਿੰਘ ਜੀ ਆ ਮੇਰਾ ਨਾਂ ਜੀ।
ਤੁਹਾਨੂੰ ਚਮਕੌਰ ਸਿੰਘ ਵੀ ਕਹਿੰਦੇ ਆ?
ਚਮਕੌਰ ਸਿੰਘ ਵੀ ਕਹਿੰਦੇ ਆ ਜੀ। ਹਾਂਜੀ
ਜਿਹੜੇ ਤੁਹਾਡੇ ਘਰੇ ਰਾਤ ਨੂੰ ਉਹ 11 ਵਜੇ ਪਹੁੰਚੇ ਆ ਕੇ, ਤੇ ਉਸ ਟਾਈਮ ਉਹਨਾਂ ਕੋਲੇ ਕੀ ਕੀ ਸੀਗਾ?
ਹਾਂਜੀ ਜੀ। ਮੈਂ ਤਾਂ ਉਹਨਾਂ ਕੋਲੇ ਗਿਆ ਮੱਥਾ ਟੇਕਣ ਜਦੋਂ ਮੇਰੇ ਕੋਲੇ ਆਏ ਆ, ਮੈਨੂੰ ਉਹ ਕਹਿਣ ਲੱਗੇ ਬਈ ਭਾਈ ਕਾਕਾ, ਤੂੰ ਪਿਆ ਥੱਕਿਆ ਹੰਭਿਆ ਤੇ ਸਾਡੇ ਬਸ ਇੱਥੋਂ ਉੱਠ ਜਾ ਤੇ ਆਪਦਾ ਮੰਜਾ ਡਾਹ ਲਾ ਜਾ ਕੇ ਅੰਦਰ ਜਾ ਕੇ।
ਉਸ ਟਾਈਮ ਤੁਸੀਂ ਇਕੱਲੇ ਸੀਗੇ ਜਾਂ ਪਰਿਵਾਰ ਦੇ ਮੈਂਬਰ ਹੋਰ ਵੀ ਸੀ ਤੁਹਾਡੇ ਕੋਲ?
ਨਹੀਂ, ਇਕੱਲਾ ਹੀ ਸੀਗਾ ਜੀ, ਜਾਂ ਮੇਰੀ ਕੁੜੀ ਸੀਗੀ ਜਿਹੜੀ ਉਹ ਡੈਥ ਹੋਈ ਹੈ ਜੀ, ਬਸ।
ਨਹੀਂ, ਉਹ ਤੁਹਾਡੇ ਕੋਲੇ ਸੀ?
ਉਹ ਉੱਥੇ ਹੀ ਸੀਗੀ ਜੀ ਉਹਨਾਂ ਕੋਲ।
ਨਹੀਂ, ਤੁਸੀਂ ਉਹਨਾਂ ਨੂੰ ਮਿਲਣ ਗਏ ਸੀ ਉਹਨਾਂ ਦੇ ਕਮਰੇ 'ਚ?
ਮਿਲਣ ਗਏ ਸੀਗੇ ਜੀ ਵੀ ਮੱਥਾ ਟੇਕ ਆਉਂਦੇ ਆ, ਅੱਗੇ ਵੀ ਜਾਂਦੇ ਰਹੇ ਆ, ਤੇ ਪਰ ਉਹਨਾਂ ਨੇ ਮੈਨੂੰ ਮਿੰਟ ਪੰਜ ਵੀ ਨਹੀਂ ਬਹਿਣ ਦਿੱਤਾ। ਕਹਿੰਦੇ ਭਾਈ ਵੀ ਤੁਸੀਂ ਥੱਕਿਆ ਹੰਭਿਆ, ਜਾ ਕੇ ਤੇ ਤੂੰ ਆਪਦਾ ਆਰਾਮ ਕਰ। ਮੈਂ ਜੀ ਉੱਠ ਗਿਆ ਉੱਥੋਂ, ਮੇਰਾ ਮੰਜਾ ਡੱਠਾ ਸੀ ਵਿਹੜੇ ਦੇ ਵਿਚਾਲੇ, ਗੇਟ ਆ ਮੇਰਾ 4 ਫੁੱਟ ਦਾ ਐਂ ਛੱਡ, ਉੱਥੇ ਮੇਰੇ ਮਗਰ ਜਾ ਵੜੇ, ਪਾਣੀ ਦਾ ਗਲਾਸ ਭਰਿਆ ਜੀ ਉਹਨਾਂ ਨੇ, ਭਰ ਕੇ ਤੇ ਮੈਨੂੰ ਕਹਿੰਦੇ ਠਹਿਰ ਜਾ, ਇੱਥੇ ਖੜ ਜਾ ਜੀ। ਮੈਂ ਖੜ ਗਿਆ ਜੀ। ਐਂ ਉਹਨਾਂ ਨੇ ਛਿੱਟਾ ਦਿੱਤਾ ਜੀ। ਛਿੱਟਾ ਦੇ ਕੇ ਮੈਨੂੰ ਕਹਿੰਦੇ ਭਾਈ ਸਾਹਿਬ ਬਈ ਤੁਹਾਨੂੰ ਇਹ ਗੱਲ ਕਰਦੇ ਨੇ, ਹੁਕਮ ਕਰਦੇ ਨੇ। ਮੈਂ ਦੱਸੋ ਜੀ। ਕਹਿੰਦੇ ਵੀ ਗੱਲ ਇਹ ਬਈ ਆਹ ਜਿਹੜਾ ਪਾਣੀ ਛਿੜਕਿਆ ਜਿਹਦੀ ਸਿਹਤ, ਇਹ ਤੂੰ ਅੰਦਰ ਅੰਦਰ ਰਹਿਣਾ ਆਪਦੇ ਕਮਰੇ 'ਚ, ਐਦੂ ਗਾਂਹ ਤੁਸੀਂ ਨਹੀਂ ਆਉਣਾ ਜੀ, ਵੀ ਜੇ ਤੁਸੀਂ ਆਉਂਗੇ ਤਾਂ ਤੁਹਾਡਾ ਜਮਾਂ ਨਾਸ ਹੋ ਜਾਊਗਾ ਜੀ, ਤੁਹਾਨੂੰ ਮੰਗਿਆ ਆਟਾ ਨਹੀਂ ਕਿਸੇ ਨੇ ਦੇਣਾ।
ਤੁਹਾਡੇ ਪਰਿਵਾਰ ਦੇ ਦੂਸਰੇ ਮੈਂਬਰ ਕਿੱਥੇ ਸੀਗੇ, ਤੁਹਾਡੇ ਬੇਟੇ ਤੇ ਤੁਹਾਡੀ ਘਰ ਵਾਲੀ?
ਉਹ ਤਾਂ ਘਰੇ ਸੀਗੇ ਜੀ ਪਿੱਛੇ।
ਕਮਰੇ 'ਚ ਸੀ?
ਹਾਂਜੀ, ਉਹ ਕਮਰੇ 'ਚ।
ਉਹ ਪਹਿਲਾਂ ਹੀ ਪੈ ਗਏ ਸੀ?
ਉਹ ਤਾਂ ਹੁਕਮ ਕਰਤਾ ਤੇ ਫਿਰ ਜਾਵੜੇ ਜੀ, ਉਹ ਜਾਵੜੇ ਸੀ।
ਜਾਗਦੇ ਸੀਗੇ, ਜਾਗਦੇ ਸੀਗੇ।
ਹਾਂਜੀ, ਉਹ ਜਾਗਦੇ ਸੀਗੇ।
ਨਹੀਂ, ਤੁਸੀਂ ਕਹਿੰਦੇ ਹੋ ਤੁਹਾਡੀ ਮੰਜੀ ਚੁਕਾਈ ਗਈ ਮੌਕੇ ਤੇ ਆ ਕੇ?
ਮੰਜੀ ਸਾਡੀ ਚੁਕਾਤੀ ਉਹਨਾਂ ਨੇ ਜੀ, ਕਹਿੰਦੇ ਕਿ ਮੰਜੀ ਚੱਕ ਲਾ ਆਪਦੀ, ਅੰਦਰ ਜਾ ਕੇ ਡਾਹ ਲਾ, ਐਦੂ ਗਾਂਹ ਤੁਸੀਂ ਨਹੀਂ ਆਉਣਾਗਾ।
ਸਾਰੇ ਮੰਜੇ ਚੁਕਾ ਦੇ ਸੀਗੇ ਜੀ।
ਸਾਰੇ ਚੁਕਾਤੇ ਸੀਗੇ ਜੀ।
ਇਹ ਦੋਨੇ ਬੇਟੇ ਆ ਜੀ ਇਹਨਾਂ ਦੇ। ਮੈਂ ਜੀ ਭਰਾ ਜੀ ਸਰਜੀਤ ਕੌਰ ਦਾ ਜੀ ਮੇਰੀ।
ਅੱਛਾ, ਫਿਰ
ਉਦੋਂ ਬਾਅਦ ਕਹਿੰਦੇ ਤੁਸੀਂ ਨਰਕਾਂ ਦੇ ਅਧਿਕਾਰੀ ਬਣ ਜਾਓਗੇ ਜੇ ਤੁਸੀਂ ਗਾਂਹ ਆਏ, ਤੁਹਾਨੂੰ ਲੈਟਰੀਨ।
ਤੁਹਾਨੂੰ ਇਹ ਜਿਹੜੇ ਬਾਬੇ ਨੇ ਜੋ ਸਮਾਨ ਮਿਲਿਆ, ਸਰਪੰਚ ਸਾਹਿਬ ਨੇ ਕਿਹਾ ਹੈਗਾ, ਇਹਦੇ ਬਾਰੇ ਕੁਛ ਮਾੜਾ ਮੋਟਾ ਤੁਹਾਨੂੰ ਕਿਤੇ ਸ਼ੱਕ ਹੋਇਆ ਉਹਨਾਂ ਤੇ?
ਹਾਂਜੀ।
ਤੁਹਾਡੀ ਬੇਟੀ ਉਹਨਾਂ ਕੋਲੇ ਪੜ੍ਹਨ ਜਾਂਦੀ ਸੀਗੀ,
ਨਹੀਂ ਜੀ, ਮੈਂ ਤਾਂ ਅਨਪੜ੍ਹ ਬੰਦਾ, ਮੈਨੂੰ ਤਾਂ ਜਿਵੇਂ ਕਹਿ ਤਾ ਮੈਂ ਤਾਂ ਉਵੇਂ ਹੀ ਉੱਠ ਗਿਆ।
ਤੁਸੀਂ ਸਪੈਸ਼ਲ ਉਹਨਾਂ ਵਾਸਤੇ ਕਮਰਾ ਪਾ ਕੇ ਦਿੱਤਾ ਸੀਗਾ, ਕਦੇ ਤੁਸੀਂ ਉਹਨਾਂ ਦੀ ਛਾਣਬੀਣ ਨਹੀਂ ਕੀਤੀ ਵੀ ਇਹ ਬੰਦਾ ਕੀ ਕੀ ਕੰਮ ਕਰਦਾ?
ਹਾਂਜੀ। ਨਹੀਂ,
ਜਾਂ ਕਿੱਥੋਂ ਆਇਆ, ਜਾਂ ਬੰਦਾ ਕਿੱਥੋਂ ਆਇਆ,
ਨਹੀਂ ਜੀ, ਸਾਨੂੰ ਇਹਦੇ ਬਾਰੇ ਨਹੀਂ ਪਤਾ।
ਸਾਨੂੰ ਤਾਂ ਦੱਸਿਆ ਹੀ ਨਹੀਂ ਗਾ ਜੀ, ਸੱਚ ਤਾਂ ਦੱਸਿਆ ਹੀ ਨਹੀਂ,
ਤੁਸੀਂ ਪੁੱਛਿਆ ਹੀ ਨਹੀਂ ਜਾਂ ਦੱਸਿਆ ਨਹੀਂ?
ਦੱਸਿਆ ਹੀ ਨਹੀਂ ਗਾ ਜੀ।
ਪੁੱਛਦੇ ਸੀ?
ਹਾਂਜੀ, ਪੁੱਛਦੇ ਸੀ।
ਕੀ ਕਹਿੰਦੇ ਸੀ ਉਦੋਂ ਤੁਹਾਨੂੰ?
ਹਾਂ, ਕਿਤੇ ਦਿੱਲੀ ਕਹਿ ਦਿੰਦੇ ਸੀ, ਕਿਤੇ ਜਲੰਧਰ ਕਹਿ ਦਿੰਦੇ ਸੀਗੇ, ਸੱਚ ਤਾਂ ਦੱਸਿਆ ਹੀ ਨਹੀਂ ਗਾ ਜੀ ਉਹਨਾਂ ਨੇ ਸਾਨੂੰ।
ਉਦੋਂ?
ਝੂਠ ਹੀ ਬੋਲਦੇ ਰਹੇ ਜੀ।
ਜਿਹੜੀ ਕਮਰੇ ਦੀ ਚਾਬੀ ਕਿਹਦੇ ਕੋਲ ਹੁੰਦੀ ਸੀ? ਉਸਦੀ ਕਮਰੇ ਦੀ ਚਾਬੀ ਕਿਹਦੇ ਕੋਲ ਹੁੰਦੀ ਸੀ?
ਹਾਂਜੀ, ਕਮਰੇ ਦੀ ਚਾਬੀ ਉਹਨਾਂ ਕੋਲ ਹੀ ਹੁੰਦੀ ਸੀਗੀ, ਉਹ ਆਉਂਦੇ ਸੀ ਉਹੀ ਖੋਲ੍ਹ ਦਿੰਦੇ ਸੀ।
ਸਾਫ਼ ਸਫਾਈ ਕੌਣ ਕਰਦਾ ਸੀ ਕਮਰੇ ਦੀ?
ਹਾਂਜੀ, ਸਾਫ਼ ਸਫਾਈ ਜਦੋਂ ਮੌਕੇ ਤੇ ਜਦੋਂ ਆਉਂਦੇ ਸੀਗੇ ਉਦੋਂ ਕਰਦੇ ਸੀ,
ਸਾਫ਼ ਸਫਾਈ ਮੌਕੇ ਹੀ ਚਾਬੀ ਦਿੰਦੇ ਵੀ ਸਾਫ਼ ਕਰ ਲਓ।
ਉਹ ਤੁਹਾਨੂੰ ਦੇ ਕੇ ਜਾਂਦੇ ਸੀ ਕਿ ਲੈ ਕੇ ਆਉਂਦੇ ਸੀ?
ਹਾਂਜੀ,
ਦੇ ਕੇ ਜਾਂਦੇ ਸੀ ਕਿ ਲੈ ਕੇ ਆਉਂਦੇ ਸੀ?
ਦੇ ਕੇ ਜਾਂਦੇ,
ਦੇ ਕੇ ਜਾਂਦੇ ਸੀਗੇ ਜੀ, ਫੜਾ ਜਾਂਦੇ ਸੀ ਵੀ ਆ ਕੱਲ੍ਹ ਨੂੰ ਸਾਫ਼ ਕਰ ਲਓ, ਸਫਾਈ ਕਰ ਲਓ।
ਸਫਾਈ ਕਰ ਦਿਓ।
ਕਿ ਹੁਣ ਤੱਕ ਜਿਹੜਾ ਤੁਹਾਡਾ ਕਮਰਾ ਬਣਾਇਆ ਸੀਗਾ, ਤੁਹਾਡੇ ਮੁਤਾਬਕ ਕਿੰਨੇ ਵਾਰ ਉੱਥੇ ਪਹੁੰਚ ਆਏ ਆ ਉਹ?
ਹਾਂਜੀ, ਉਹ ਘੱਟ ਤੋਂ ਘੱਟ 5-6 ਵਾਰੀ ਆਏ।
ਕਿੰਨੇ ਵਾਰ ਆਏ ਉੱਥੇ?
ਇਸ ਦਿਨ ਤੋਂ ਜਿਹੜੀ ਪਹਿਲਾਂ, ਉਦੋਂ ਪਹਿਲਾਂ ਕਦੋਂ ਆਏ ਸੀ ਉਹ?
ਹਾਂਜੀ, ਉਹ ਤੋਂ ਬਾਅਦ ਮੁੜ ਕੇ।
ਉਸ ਤੋਂ ਪਹਿਲਾਂ?
ਨਹੀਂ, ਜਿਹੜੀ ਆ ਘਟਨਾ ਹੋਈ ਉਦੋਂ ਪਹਿਲਾਂ ਕਦੋਂ ਆਏ ਸੀ?
ਹਾਂਜੀ, ਇੱਕ ਦੋ ਵਾਰੀ ਉਹ ਤੋਂ ਬਾਅਦ ਪਹਿਲਾਂ
ਜਦੋਂ ਆ ਘਟਨਾ ਹੋਈ ਉਦੋਂ ਪਹਿਲਾਂ ਕਿਦਣ ਆਇਆ, ਕਿਸ ਦਿਨ ਆਇਆ? ਆਈਡੀਆ ਕਿੰਨੇ ਦਿਨ ਪਹਿਲਾਂ ਆਇਆ?
ਹਫ਼ਤੇ ਕੁ 'ਚ ਹਫ਼ਤਾ।
ਤੂੰ ਨਾ ਬੋਲ ਯਾਰ, ਅਸੀਂ ਤੇਰੇ ਫਾਦਰ ਤੋਂ ਪੁੱਛ, ਤੂੰ ਕਿਉਂ ਬੋਲੀ ਜਾਂਦਾ ਵਿੱਚ? ਤੂੰ ਪੁੱਛਾਂਗੇ ਤੈਨੂੰ।
ਇਹ ਤੋਂ ਪਹਿਲਾਂ ਕਦੋਂ ਆਏ ਸੀ?
ਇਹਨਾਂ ਨੂੰ ਜਲੰਧਰੋਂ ਆ ਕੇ ਤੇ ਫਿਰ ਪਹਿਲਾਂ ਹਫ਼ਤੇ 2 ਹਫ਼ਤੇ।
ਨਹੀਂ, ਕਿੰਨੇ ਦਿਨ ਪਹਿਲਾਂ ਆਏ ਸੀ ਅਸੀਂ ਇਹ ਪੁੱਛ ਰਹੇ ਹਾਂ ਜੀ।
ਹਾਂਜੀ,
ਕਿੰਨੇ ਦਿਨ ਪਹਿਲਾਂ ਆਏ ਸੀ ਇਦੋਂ ਜਿਹੜੀ ਆ ਘਟਨਾ ਹੋਣ ਤੋਂ ਪਹਿਲਾਂ?
ਆਹ ਘਟਨਾ ਹੋਣ ਤੋਂ ਪਹਿਲਾਂ ਵੀ ਆਏ ਸੀਗੇ ਵੀ ਇੱਕ ਦੋ ਦਿਨ ਪਹਿਲਾਂ ਆਏ ਸੀ ਜਾਂ 3 ਦਿਨ ਪਹਿਲਾਂ ਆਏ ਸੀਗੇ?
3-4 ਦਿਨ ਪਹਿਲਾਂ ਆਏ ਸੀਗੇ ਜੀ ਬਸ।
ਉਦੋਂ ਵੀ ਬਾਣੀ ਪੜ੍ਹੀ ਸੀ ਉਹਨਾਂ ਨੇ?
ਹਾਂਜੀ, ਮੈਨੂੰ ਤਾਂ ਦੱਸਿਆ ਹੀ ਨਹੀਂ ਜੀ ਕੁਛ, ਮੈਨੂੰ ਤਾਂ ਬਾਹਰ ਹੀ ਕੱਢ ਦਿੰਦੇ ਸੀ।
ਉਦੋਂ ਵੀ ਬਾਣੀ ਪੜ੍ਹੀ ਸੀ? ਬਾਬੇ ਉਹ ਜਿਹੜੀ ਗੱਲ ਪੁੱਛਦਾ ਵੀ ਤੁਸੀਂ ਜਿਸ ਟਾਈਮ ਉਦੋਂ ਵੀ ਸਿਮਰਨ ਕਰਦੇ ਸੀ,
ਨਹੀਂ, ਕਹਿਣ ਦਾ ਮਤਲਬ ਇਹ ਕਿ ਵੀ ਉਦੋਂ ਵੀ ਸਿਮਰਨ ਕਰਦੇ ਹੁੰਦੇ ਸੀ।
ਸਿਮਰਨ ਕਰਦੇ ਸੀਗੇ ਜੀ, ਹਾਂਜੀ, ਆਉਂਦੇ ਸੀਗੇ ਜੀ ਨਾਲ।
ਉਦੋਂ ਵੀ ਮੁੰਡੇ ਕੁੜੀਆਂ ਆਏ ਸੀ ਨਾਲ?
ਹਾਂ,
ਕਿੰਨੇ ਵਾਰੀ ਆ ਚੁੱਕੇ ਤੁਹਾਡੇ ਮੁਤਾਬਕ ਹੁਣ ਤੱਕ?
5-6 ਵਾਰੀ ਆਏ ਜੀ।
5-6 ਵਾਰ ਤੱਕ ਆ ਚੁੱਕੇ ਆ। ਤੇ ਤੁਹਾਨੂੰ ਉੱਥੇ ਨੇੜੇ ਨਹੀਂ ਖੜਨ ਦਿੰਦੇ ਸੀ?
ਨਾ ਜੀ ਨਾ, ਮੈਨੂੰ ਨਹੀਂ ਨੇੜੇ ਆਉਣ ਦਿੱਤਾ ਸੀਗਾ। ਅੱਗੇ ਮੈਨੂੰ ਕਹਿ ਦਿੰਦੇ ਸੀ ਵੀ ਤੂੰ ਬਹਿ ਜਾ, ਤੇ ਜਿੱਦੇ ਇਹ ਕੰਮ ਹੋਣਾ ਸੀਗਾ ਰਾਤ ਨੂੰ, ਉਦੋਂ ਮੈਨੂੰ ਤਾਂ ਬਾਹਰ ਹੀ ਕੱਢਤਾ, ਕਹਿੰਦੇ ਵੀ ਜਾ ਭੱਜ ਆਪਦਾ ਕੰਮ ਕਰ।
ਤੁਸੀਂ ਸੁਬਾਹ ਕਿੰਨੇ ਵਜੇ ਵੇਖਿਆ ਸਾਰਾ ਕੁਝ ਹੋਇਆ ਇਹ?
ਮੈਂ ਜੀ 6 ਵਜੇ ਉੱਠਿਆ, 6 ਵਜੇ ਮੈਨੂੰ ਪਤਾ ਲੱਗਿਆ। ਮੈਂ ਪਿਆ ਸੀ ਹੰਭਿਆ ਥੱਕਿਆ ਦਿਹਾੜੀ ਦਾ।
ਤੁਸੀਂ ਵੇਖਿਆ ਜਾਂ ਤੁਹਾਡੇ ਘਰ ਵਾਲੀ ਨੇ ਵੇਖਿਆ?
ਨਹੀਂ, ਮੈਨੂੰ ਪਤਾ ਲੱਗਿਆ ਜੀ। ਮੈਂ ਆਖਿਆ ਵੀ ਇਹ, ਫਿਰ ਮੈਂ ਇਹਨਾਂ ਕੋਲੇ ਗਿਆ ਜੀ।
ਤੁਹਾਡੇ ਘਰ ਵਾਲੀ ਕਹਿੰਦੀ ਮੈਂ ਵੇਖਿਆ ਸਭ ਤੋਂ ਪਹਿਲਾਂ।
ਹਾਂਜੀ,
ਉਹ ਤਾਂ ਕਹਿੰਦੀ ਮੈਂ ਵੇਖਿਆ ਸਭ ਤੋਂ ਪਹਿਲਾਂ, ਤੁਸੀਂ ਕਹਿੰਦੇ ਮੈਂ ਵੇਖਿਆ।
ਪਹਿਲਾਂ ਬੰਦਾ ਉੱਠਦਾ ਜੀ ਕਿ ਬੁੜੀ ਉੱਠਦੀ ਹੈ?
ਨਹੀਂ, ਇਹ ਜ਼ਰੂਰੀ ਨਹੀਂ ਗਾ ਜੀ। ਕੱਲ ਅਸੀਂ
ਅਸੀਂ ਜਿਹੜੀ ਗੱਲ ਤੁਹਾਨੂੰ ਪੁੱਛ ਰਹੇ ਹਾਂ, ਤੁਹਾਡੇ ਘਰ ਵਾਲੀ
ਵੀ ਸੱਚ ਦੱਸਣਾ ਵੀ ਪਹਿਲਾਂ ਵੀ ਮਤਲਬ ਕਿ ਉਹ ਕਹਿੰਦੇ ਸੀਗੇ।
ਬਾਈ ਜੀ ਤੁਸੀਂ ਨਾ ਬੋਲੋ ਵਿੱਚ, ਕੋਈ ਵੀ ਕੋਈ ਨਾ ਬੋਲੋ।
ਉਹ ਕਹਿੰਦੀ ਮੈਂ ਦੇਖ, ਤੂੰ ਯਾਰ ਕਿਉਂ ਬੋਲਦੇ ਆ ਵਿੱਚ, ਤੁਹਾਨੂੰ ਪੁੱਛ ਲਾਂਗੇ, ਤੁਸੀਂ ਕਿਉਂ ਟੈਨਸ਼ਨ ਲੈਂਦੇ ਆ? ਤੁਹਾਡੇ ਘਰ ਵਾਲੀ ਕਹਿੰਦੀ ਆ ਵੀ ਮੈਂ ਦੇਖਿਆ, ਤੁਸੀਂ ਕਹਿੰਦੇ ਮੈਂ ਦੇਖਿਆ, ਇਹਦੀ ਕੀ ਕੌਣ ਸੱਚਾ ਤੁਹਾਡੇ ਚੋਂ? ਯਾਰ ਉਹ ਹੁਣ ਬਾਈਟ ਕਰਨੀ, ਉਹ ਘੱਟੋ ਘੱਟ ਆਪਾਂ ਨੂੰ ਪਤਾ ਤਾਂ ਲੱਗ ਜੇ, ਫੇਰ ਹੀ ਗਾਂਹ ਕਰਾਂਗੇ। ਬਾਬੂ ਓਕੇ, ਆ ਜਾ, ਤੂੰ ਆ ਜਾ।
ਉਹਨਾਂ ਨੇ ਦੇਖਿਆ।
जो इन्वेस्टिगेशन हमने की है अभी तक क्लियर नहीं हुआ। हम कोशिश कर रहे हैं उनका एंटीसीडेंट पता करने का। अखबारों में भी इतना आया लेकिन अभी तक कोई क्लेम करने के लिए नहीं आया। और हमारी कोशिश पूरी जारी है उनके परिवार को ढूंढा जाए कि वो कहाँ से थे और परिवार के मेंबर कौन है।
तो सर ये गांव में रहते थे या कभी कभार आते थे गांव?
ये पिछले करीब 13-14 साल से यहाँ कोटला मेहर सिंह में रह रहे थे, लेकिन ये बीच में आते जाते रहते थे। अब गांव वाले सिर्फ इतना जानते हैं कि ये कभी दिल्ली जाते थे या कभी जलंधर जाते थे, इससे ज़्यादा गांव वालों को भी कुछ मालूम।
तो सर अभी सभी बॉडी जो गांव के लोग थे उनकी हो गया, तो अभी बाबा जी की बॉडी कहाँ पे है?
बाबा जी की बॉडी अभी मॉर्चरी में है, वो हम एज़ पर the rules 72 घंटे अभी उसको रखेंगे और आइडेंटिफाई कराने की कोशिश, I mean वारस ढूंढने की कोशिश करेंगे। उस अगर तब तक कोई क्लेम नहीं करता या फैमिली का नहीं पता लगता तो will go as per the rules.
जो पहले की इन्वेस्टिगेशन में।
में जो अभी तक ही जब तक पोस्टमार्टम की रिपोर्ट हमें मिल नहीं जाती तो it will not be proper to comment.